ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਵੇਲੇ ਸ਼ੰਭੂ ਮੋਰਚੇ ਤੇ ਬੈਠਾ, ਸਾਡਾ ਇੱਥੇ ਦਫ਼ਤਰ ਹੈ, ਹੈੱਡਕੁਆਟਰ ਆ। ਇਸ ਵੇਲੇ ਤਰਨਤਾਰਨ ਜ਼ਿਲ੍ਹੇ ਦੀ ਡਿਊਟੀ ਹੈ, ਸਾਰੇ ਵੀਰ ਆਏ ਹੋਏ। ਸਵੇਰ ਦੀ ਮੀਟਿੰਗ ਸਾਡੀ ਇੱਥੇ ਅਰਲੀ ਮਾਰਨਿੰਗ ਹੋ ਜਾਂਦੀ ਹੁੰਦੀ ਆ ਔਰ ਇੱਥੇ ਸਾਰੇ ਅਸੀਂ ਮੀਟਿੰਗ ਦੇ ਵਿੱਚ ਬੈਠੇ ਹੈਗੇ ਆ। ਕੀ ਮਾਹੌਲ ਆ ਮੋਰਚੇ ਦਾ, ਕਿੱਧਰ ਮੋਰਚਾ ਜਾ ਰਿਹਾ, ਕੀ ਕੁਝ ਹੈਗਾ, ਉੱਤੇ ਚਰਚਾ ਕਰਦੇ ਆ। ਇਹਨੂੰ ਵੱਧ ਤੋਂ ਵੱਧ ਭਰਾਓ ਇਸ ਲਾਈਵ ਨੂੰ ਸ਼ੇਅਰ ਕਰ ਦਿਓ। ਇੱਕ ਤਾਂ ਜਿਹੜਾ ਦੋਵਾਂ ਫੋਰਮਾਂ ਨੇ, ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਨਾਨ ਪੋਲੀਟੀਕਲ ਨੇ ਤੈਅ ਕੀਤਾ ਹੈ ਵੀ ਅਸੀਂ ਅਰਥੀ ਫੂਕ ਮੁਜ਼ਾਹਰੇ ਜਿਹੜੇ ਆ ਦਸ ਨੂੰ ਕਰਨੇ ਹੈਗੇ ਆ। ਉਹਦੇ ਜਿਹੜੀਆਂ ਗੱਲਾਂ ਕਰਨ ਵਾਲੀਆਂ ਹੈਗੀਆਂ, ਇੱਕ ਤਾਂ ਫਲੈਕਸੀਆਂ ਬਣਾਉਣੀਆਂ ਹੈਗੀਆਂ, ਇੰਗਲਿਸ਼ ਦਾ ਸ਼ਬਦ ਫਲੈਕਸੀ ਜਾਂ ਕੱਟ ਆਊਟ। ਬਹੁਤ ਸਾਰੇ ਤੁਸੀਂ ਫਲੈਕਸੀਆਂ ਦੇਖਿਆ ਹੋਣਗੀਆਂ ਜਿਹੜੀਆਂ ਦੋ ਐਮ ਐਮ, ਤਿੰਨ ਐਮ ਐਮ, ਪੰਜ ਐਮ ਐਮ ਦੀਆਂ ਵੀ ਬਣਦੀਆਂ ਹੁੰਦੀਆਂ। ਉਹ ਬਣਾ ਕੇ ਹਰ ਇੱਕ ਟੂਲ ਪਲਾਜ਼ੇ ਤੇ ਹਰੇਕ ਨਗਰ ਦੇ ਵਿੱਚ ਲੱਗਣੀਆਂ ਚਾਹੀਦੀਆਂ ਵਾ। ਔਰ ਕੋਈ ਅੱਜ ਕੱਲ ਤੋਂ ਤੁਸੀਂ ਤੁਸੀਂ ਅੱਜ ਹੀ ਮੋਦੀ ਸਰਕਾਰ ਦਾ ਪੁਤਲਾ ਬਣਾ ਲਿਓ, ਠੀਕ ਹੈ, ਪਿੰਡ 'ਚ ਪਤਾ ਲੱਗੇ ਫੂਕਿਆ ਫੂਕਣਾ ਆਪਾਂ ਦਸ ਨੂੰ ਹੀ ਆ, ਠੀਕ ਆ। ਔਰ ਉਹਦੇ ਜਿਹੜੀ ਫਲੈਕਸੀ ਆ ਉਹਦੇ ਥੱਲੇ ਵਿੱਚ ਲਿਖਿਓ ਦੋ ਸ਼ਬਦ, ਕਿਸਾਨ ਮਜ਼ਦੂਰ ਵਿਰੋਧੀ ਨੀਤੀਆਂ, ਕਿਸਾਨ ਮਜ਼ਦੂਰ ਵਿਰੋਧੀ ਨੀਤੀਆਂ ਤੇ ਕਾਰਪੋਰੇਟ ਪੱਖੀ ਨੀਤੀਆਂ ਦਾ ਵਿਰੋਧ, ਠੀਕ ਹੈ ਜੀ, ਉਹਦੇ ਵਿੱਚ ਲਿਖਿਆ ਹੋਣਾ ਚਾਹੀਦਾ। ਔਰ ਦਸ ਨੂੰ ਫਿਰ ਉਹ ਫਲੈਕਸੀਆਂ ਨਹੀਂ ਸਾੜਨੀਆਂ, ਫਲੈਕਸੀਆਂ ਦਾ ਵਿਰੋਧ ਪਿੰਡਾਂ 'ਚ ਲਗਾਤਾਰ ਚੱਲਦਾ ਰਹਿਣਾ ਚਾਹੀਦਾ। ਜਿਹੜੇ ਪੁਤਲੇ ਬਣਾਉਣੇ ਅਸੀਂ, ਠੀਕ ਹੈ, ਉਹ ਹਰ ਪਿੰਡ ਦੇ ਵਿੱਚ। ਔਰ ਆ ਦੋ ਮੈਂ ਦੇਖਿਆ ਪਿੰਡਾਂ ਦੇ ਵਿੱਚ ਗੋਹਾ ਸੁੱਟਣ ਵਾਲੀ ਇੱਕ ਰੇਹੜੀ ਜੀ ਹੁੰਦੀ ਜਿਹੜੀ ਟਾਇਰਾਂ ਤੇ ਲੱਗੀ ਹੁਣ ਅੱਜ ਕੱਲ੍ਹ ਤਾਂ ਮੋਟਰਸਾਈਕਲ ਨੂੰ ਵੀ ਲਾਈ ਹੈਗੀ ਆ, ਟਰੈਕਟਰ ਤੇ ਵੀ ਸਪੀਕਰ ਵੱਜ ਜਾਂਦਾ ਵਾ, ਜੀਪ ਤੇ ਵੀ ਸਪੀਕਰ, ਜਾਣੀ ਉਹਨੂੰ ਪੁਤਲੇ ਨੂੰ ਸਾਰੇ ਪਿੰਡ 'ਚ ਘੁਮਾ ਕੇ ਸਾਰਾ ਪਿੰਡ ਇਕੱਠਾ ਕਰਕੇ ਜਿੱਥੇ ਵੀ ਤੁਹਾਡਾ ਕਿਤੇ ਪ੍ਰੋਗਰਾਮ ਉੱਥੇ ਸਾੜਿਆ ਜਾਵੇ, ਹਜ਼ਾਰਾਂ ਬੰਦਿਆਂ ਦੀ ਸ਼ਮੂਲੀਅਤ ਹੋਵੇ, ਬੱਚੇ ਬੀਬੀਆਂ ਸਾਰੇ ਵਿੱਚ ਸ਼ਾਮਲ ਹੋਣ। ਜੇ ਅਸੀਂ ਚਾਹੁੰਦੇ ਆ ਵੀ ਇਹ ਮੋਰਚਾ ਜਿੱਤਿਆ ਜਾਵੇ, ਇਹ ਦੇਸ਼ ਵਿਆਪੀ ਸਾਡਾ ਅੰਦੋਲਨ ਹੈ। ਜੇ ਦੇਖੋ ਸਭ ਤੋਂ ਵੱਡਾ ਐਕਸ਼ਨ ਹੁੰਦਾ, ਕਈ ਵਾਰੀ ਮੈਂ ਪਿੰਡਾਂ 'ਚ ਕਿਹਾ, ਉਹ ਆਂਹਦੇ ਯਾਰ ਪਿੰਡ 'ਚ ਕੀ ਫਾਇਦਾ ਆਖੇ ਜੀ ਪੁਤਲਾ ਸਾੜਨ ਦਾ, ਪਿੰਡ 'ਚ ਕੀ ਫਾਇਦਾ ਹੋ ਜਾਊਗਾ? ਪਿੰਡ 'ਚ ਹੀ ਫਾਇਦਾ, ਪਿੰਡ 'ਚ ਹੀ ਅਕਾਲੀ ਦਲ ਆ, ਪਿੰਡ 'ਚ ਹੀ ਕਾਂਗਰਸ ਆ, ਪਿੰਡ 'ਚ ਹੀ ਭਾਜਪਾ ਵੜਨ ਦਾ ਯਤਨ ਕਰ ਰਹੀ ਆ, ਗਈ ਨਹੀਂ ਹਲੇ, ਜ਼ੋਰ ਲਾ ਰਹੀ ਆ, ਪਿੰਡ 'ਚ ਹੀ ਆਮ ਆਦਮੀ ਆ, ਪਿੰਡ ਦੇ ਵਿੱਚ ਹੀ ਕਿਸਾਨ ਮਜ਼ਦੂਰ ਆਮ ਜਨਤਾ ਹੈਗੀ ਆ। ਜਿਹੜੀਆਂ ਸਮੱਸਿਆਵਾਂ ਲੋਕਾਂ ਨੂੰ ਉਹ ਪਿੰਡਾਂ 'ਚ ਹੀ ਆ, ਤੇ ਪਿੰਡਾਂ ਵਾਲੀਆਂ ਜ਼ਮੀਨਾਂ ਦੇ ਹੀ ਪਚਾਸੀ ਤੇ ਨੱਬੇ ਪਰਸੈਂਟ ਜਿਹੜੇ ਨੰਬਰ ਨੇ ਉਹ ਕਰਜ਼ੇ ਕਰਜ਼ੇ ਥੱਲੇ ਆ, ਸਭ ਕੁਝ ਉੱਥੇ ਪਿਆ। ਜਦੋਂ ਪਿੰਡ ਦੀ ਸੱਥ ਦੇ ਵਿੱਚ ਆਪਾਂ ਸਰਕਾਰ ਦੀਆਂ ਨੀਤੀਆਂ ਨੂੰ ਕੁੱਟ ਦਿੰਦੇ ਆ, ਸਰਕਾਰ ਦੀਆਂ ਨੀਤੀਆਂ ਦੀ ਗੱਲ ਲੈ ਕੇ ਜਾਂਦੇ ਆ ਸਾਰੇ ਪਿੰਡਾਂ ਤੱਕ, ਇਹਨੂੰ ਕਹਿੰਦੇ ਚੁੱਲ੍ਹੇ ਚੁੱਲ੍ਹੇ ਤੱਕ ਗੱਲ ਲੈ ਕੇ ਜਾਣੀ।
ਤੋ ਭਾਵੇਂ ਡੇਰਿਆਂ ਤੇ ਬੈਕਾਂ ਹੈਗੀਆਂ, ਬੈਕਾਂ ਤੇ ਵੀ ਸੁਨਾ ਲਾਇਓ ਜਾ ਕੇ ਵੀ ਸਾਰੇ ਉਦਣ ਪਿੰਡ ਚ ਆਓ, ਕਰਕੇ ਮਾਰਚ ਪਿੰਡ ਦੇ ਵਿੱਚ ਤੇ ਫਿਰ ਅਰਥੀ ਫੂਕੀ ਜਾਵੇ। ਫਿਰ ਆਪੋ ਆਪਣੀਆਂ ਜਥੇਬੰਦੀ ਦੀਆਂ ਪ੍ਰੋਗਰਾਮ ਹੁੰਦੇ, ਇੱਕ ਤਾਂ ਸਾਂਝਾ। ਆਪਾਂ ਆਪਣੀ ਜਥੇਬੰਦੀ 'ਚ ਇਹ ਸੋਚਦੇ ਹਾਂ ਵੀ ਤੁਸੀਂ ਕਸਬਿਆਂ 'ਚ ਵੀ ਕਰ ਸਕਦੇ ਹੋ, ਸਵੇਰੇ ਆਪਣੇ ਪਿੰਡਾਂ 'ਚ ਫੂਕ ਕੇ ਉਹੀ ਇਕੱਠ ਮੁੜ ਕੇ ਕਿਸੇ ਕਸਬੇ 'ਚ ਇਕੱਠੇ ਹੋ ਕੇ ਵੱਡੇ ਥਾਂ ਤੇ ਫੂਕ ਕੇ ਪ੍ਰੈਸ ਕਰਾ ਸਕਦੇ ਹੋ, ਜਿਵੇਂ ਹਰ ਇੱਕ ਦਾ ਹੈਗਾ। ਤੇ ਪਾਬੰਦੀ ਕੋਈ ਨਹੀਂ, ਇੱਕ ਪਿੰਡ ਪੱਧਰੀ, ਇਲਾਕਾ ਪੱਧਰੀ, ਜ਼ਿਲ੍ਹਾ ਪੱਧਰੀ, ਜਿੱਥੇ ਜਿੱਥੇ ਕਿਸੇ ਦਾ ਦਿਲ ਕਰਦਾ, ਇਹ ਪਿੰਡ ਪੱਧਰੀ ਤੇ ਫੂਕਿਆ ਹੀ ਜਾਣਾ ਚਾਹੀਦਾ। ਐਕਸਟਰਾ ਕੋਈ ਕਰ ਲੇ ਉਹਦੀ ਮਰਜ਼ੀ ਹੈਗੀ ਆ, ਵਾਧਵਾਂ ਕਰ ਲੇ ਕੋਈ, ਜਿੱਦਾਂ ਮਰਜ਼ੀ ਕਰ ਲੇ। ਸੋ ਵੱਧ ਤੋਂ ਵੱਧ ਜੇ ਦੇਸ਼ ਭਰ ਦੇ ਵਿੱਚ ਕਰੋੜਾਂ ਲੋਕ ਨਿਕਲ ਆਏ ਇਸ ਐਕਸ਼ਨ ਦੇ ਵਿੱਚ, ਮੋਦੀ ਡਿੱਗਾ ਲਊ। ਹੁਣ ਮੈਂ ਦੋ ਐਗਜ਼ਾਮਪਲਾਂ ਪਹਿਲੀਆਂ ਦੇਣਾ। ਹਾਂ, ਤੀਜੇ ਕੁ ਦਿਨ ਖਨੌਰੀ ਨੂੰ ਆਂਦੇ ਸੀ ਜੀ ਲੰਡਾ ਕੋਠੀ 'ਚ ਪੰਜ ਹਜ਼ਾਰ ਫੋਰਸ ਇਕੱਠੀ ਕਰ ਲਈ, ਕਦੀ ਕਹਿੰਦੇ ਸੀ ਜੀ ਇਹਨਾਂ ਸੌ ਬੱਸ ਜਿਹੜੀ ਆ ਪਟਿਆਲਿਓਂ ਇਕੱਠੀ ਕਰ ਲਈ, ਹੈ ਵੀ ਸੱਚ ਸੀ। ਜਿੱਦਣ ਤਿੰਨ ਕਰੋੜ ਪੰਜਾਬੀਆਂ ਨੇ Punjab ਬੰਦ ਕਰਤਾ, ਅਗਲੇ ਦਿਨ ਹੀ ਬਾਈ ਡਿੱਗ ਪਿਆ। ਅਗਲੇ ਦਿਨ ਹੀ ਬੋਲਣ ਡਿਆ ਪਿਆ, ਮੈਨੂੰ ਕਹਿੰਦੇ ਸੀ ਤੂੰ ਏਅਰ ਐਂਬੂਲੈਂਸ ਲੈ ਲਾ, ਅਸੀਂ ਤਾਕਤ ਲਾ ਦਿੰਦੇ ਹਾਂ, ਮੈਂ ਕਿਸਾਨਾਂ ਦੇ ਨਾਲ ਆ, ਮੈਂ ਖਲੜਾ ਵੀ ਵਾਪਸ ਕਰ ਦੂੰਗਾ। ਜਦੋਂ ਦੇਖਿਆ ਵੀ ਤਿੰਨ ਕਰੋੜ ਪੰਜਾਬੀ, ਆਹ ਹੁੰਦਾ ਐਕਸ਼ਨ। ਜਿਹੜੇ ਕਹਿੰਦੇ Punjab ਬੰਦ ਨਾ, ਸਰਕਾਰ ਦੇ ਹੱਕ 'ਚ ਬਿਆਨ ਦਿੰਦੇ ਆ ਵੀ ਨੁਕਸਾਨ ਬੜਾ ਹੋ ਗਿਆ। ਉਹ ਨੁਕਸਾਨ ਹੋ ਗਿਆ ਕਮਲਿਓ, ਕੋਈ ਫਾਇਦਾ ਹੋ ਗਿਆ? ਖਨੌਰੀ ਵੱਲ ਨੂੰ ਕੋਈ ਮੂੰਹ ਨਹੀਂ ਕਰਦਾ ਹੁਣ। ਨਾਲ ਦੀ ਨਾਲ ਜਿਹੜਾ ਜਿਹੜੀ ਪਾਲਿਸੀ ਬਣੀ ਆ, ਕਈ ਖੌਤੀ ਬੁੱਧੀਜੀਵੀ ਬੋਲਦੇ ਆ ਵੀ ਪਾਲਿਸੀ ਨਹੀਂ ਵਾਪਸ ਹੋ ਸਕਦੀ ਕਦੀ, ਠੀਕ ਹੈ ਉਹਨਾਂ ਦਾ ਕਹਿਣਾ ਆਪਣੇ ਥਾਂ, ਪਰ ਜਦੋਂ ਦਬਾਅ ਪੈਂਦਾ ਪਾਲਿਸੀ ਤੋਂ ਪਿੱਛੇ ਵੀ ਹਟਣਾ ਪੈਂਦਾ, ਵਕਤੀ ਹੋਵੇ ਭਾਵੇਂ। ਠੀਕ ਹੈ ਜੀ, ਜਦੋਂ ਤਿੰਨ ਕਾਨੂੰਨ ਵਾਪਸ ਲਏ, ਸੱਚੀ ਪਾਲਿਸੀ ਨਹੀਂ ਵਾਪਸ ਲਈ, ਪਰ ਕਾਨੂੰਨ ਵਾਪਸ ਲੈਣੇ ਪੈ ਗਏ ਨਾ। ਹੁਣ Punjab ਸਰਕਾਰ ਆਮ ਆਦਮੀ ਪਾਰਟੀ ਕਾਰਪੋਰੇਟ ਦੀ, ਪੂੰਜੀਪਤੀਆਂ ਦੀ, ਡਬਲਯੂ ਟੀ ਓ ਦੀ ਜਾਂ ਵਰਲਡ ਬੈਂਕ ਦੀ ਜਾਂ ਮੁਦਰਾ ਕੋਸ਼ ਫੰਡ ਦੀ ਨੀਤੀ ਤੋਂ ਵਾਪਸ ਨਹੀਂ ਆਈ। ਇਹ ਸਪਸ਼ਟ ਹੈ, ਕੇਜਰੀਵਾਲ ਦਾ ਕਿਹੜਾ ਬਿਆਨ ਆ ਗਿਆ। ਪਰ ਭਗਵੰਤ ਮਾਨ ਨੇ ਕਿਉਂ ਕਹਿਤਾ ਵੀ ਮੈਂ ਜਿਹੜਾ ਨਵਾਂ ਖੇਤੀ ਦਾ ਖੱਲੜਾ ਵਾ ਉਹਨੂੰ ਬਈ ਵਾਪਸ ਕਰ ਰਿਹਾ ਵਾਂ? ਇਹ ਇਹ ਪੰਜਾਬੀਆਂ ਦੇ ਦਬਾਅ 'ਚ ਆਇਆ ਨਾ, ਫਿਰ ਇਹਦਾ ਮਤਲਬ ਨੀਤੀ ਤੋਂ ਪਿਛਾਂਹ ਹਟਣਾ ਪਿਆ। ਵੇਖੋ, ਜਦੋਂ ਭਲਵਾਨੀ ਕਰੀਦੀ ਆ, ਪਹਿਲੋਂ ਕੁਇੰਟਲ ਦੀ ਬੋਰੀ ਨਹੀਂ ਚੁੱਕੀ ਜਾਂਦੀ ਹੁੰਦੀ, ਬੰਦਾ ਦਸ ਅੱਠ ਕਿਲੋ ਚੁੱਕਦਾ। ਜੇ ਨਿੱਕਾ ਭਲਵਾਨ ਹਟਾ ਲਿਆ ਚੰਡੀਗੜ੍ਹ ਵਾਲਾ, ਤੇ ਦਿੱਲੀ ਵਾਲਾ ਵੀ ਢਾ ਲਾਂਗੇ। ਆਇਆ ਨਾ ਪਿਛਾਂਹ, ਮੈਂ ਖੇਤੀ ਨੀਤੀ ਦਾ ਖਲੜਾ ਵਾਪਸ ਕਰੂੰਗਾ। ਇਹ ਲੋਕਾਂ ਦੀ ਦੇਣ ਆ। ਤੇ ਜੇ ਤੁਸੀਂ ਕਰੋੜਾਂ ਬੰਦੇ, ਕਰੋੜਾਂ ਕਰੋੜ ਬੰਦੇ ਜੇ ਦੇਸ਼ ਭਰ ਦੇ ਵਿੱਚ ਧਰਨੇ ਮੁਜ਼ਾਹਰੇ, ਆਸ ਅਰਥੀ ਫੂਕ ਮੁਜ਼ਾਹਰੇ ਕਰ ਗਏ, ਫਿਰ ਦੇਖੋ ਕਿੱਧਰ ਜਾਂਦਾ, ਵੱਡਾ ਭਲਵਾਨ ਵੀ ਡਿੱਗਾ ਹੋਊ ਕੱਲ੍ਹ ਨੂੰ। ਇਸ ਕਰਕੇ ਜੇ ਜਗਜੀਤ ਸਿੰਘ ਡੱਲੇਵਾਲ ਜੀ ਨੂੰ, ਜਿਨ੍ਹਾਂ ਦਾ ਮਰਨ ਵਰਤ ਅੱਜ ਤਰਤਾਲੀਵੇਂ ਦਿਨ ਵਿੱਚ ਪਹੁੰਚ ਗਿਆ, ਉਹਦੀ ਅਸੀਂ ਜਾਨ ਨੂੰ ਬਚਾਉਣਾ ਚਾਹੁੰਦੇ, ਜੋ ਸਾਨੂੰ ਲੱਗਦਾ ਵੀ ਇਹ ਜਾਨ ਬਚਣੀ ਚਾਹੀਦੀ ਅੰਦੋਲਨ, ਜਾਨ ਤਾਂ ਹੀ ਬਚਣੀ ਜੇ ਮੰਗਾਂ ਪੂਰੀਆਂ ਹੋ ਜਾਣ। ਤੇ ਤੇ ਫਿਰ ਇਹ ਨਾ ਆਖੀਏ ਵੀ ਨਿਆਣੇ, ਸਿਆਣੇ, ਬੀਬੀਆਂ, ਬੱਚੇ ਸਭ ਜਿਹੜੇ ਆ ਉਹ ਦਸ ਤਰੀਕ ਨੂੰ ਜਿਹੜੇ ਅਰਥੀ ਫੂਕ ਮੁਜ਼ਾਹਰਿਆਂ ਵਿੱਚ ਸ਼ਾਮਲ ਹੋਣੇ ਚਾਹੀਦੇ ਆ, ਤਾਂ ਹੀ ਇਹ ਵੱਡਾ ਐਕਸ਼ਨ ਹੋ ਸਕੂਗਾ। ਹਾਂ, ਅਗਲਾ ਤੇਰਾਂ ਦਾ ਲੋਹੜੀ ਦਾ ਐਕਸ਼ਨ ਵੀ ਅਸੀਂ ਦੇ ਦਿੱਤਾ ਵਾ ਵੀ ਲੋਹੜੀ ਵਾਲੇ ਦਿਨ ਵਿੱਚ ਮੈਂ ਅਗਲੇ ਦਿਨਾਂ 'ਚ ਬੋਲੂੰਗਾ ਵੀ ਜਿਹੜੀਆਂ ਕਾਪੀਆਂ ਨੇ ਉਹ ਨਵਾਂ ਜਿਹੜਾ ਖਲੜਾ ਕਾਨੂੰਨ ਦਾ ਲਿਆਂਦਾ ਉਹਨੂੰ ਉਹਦੇ ਵਿੱਚ ਸਾੜਨਾ ਹੈਗਾ ਵਾ। ਠੀਕ ਹੈ ਜੀ, ਉਹ ਗਾਂਹ ਬੋਲਾਂਗੇ। ਇਸ ਕਰਕੇ ਸਭ ਤੋਂ ਪਹਿਲਾਂ ਹੁਣ ਜਿਹੜਾ ਪ੍ਰੋਗਰਾਮ ਦਸ ਦਾ ਆ ਗਿਆ ਉੱਥੇ ਉਹਦੇ ਚੜਾਈ ਕਰੋ ਔਰ ਫਲੈਕਸੀਆਂ ਬਣਾਓ ਔਰ ਪੁਤਲੇ ਬਣਾ ਕੇ ਪਿੰਡਾਂ 'ਚ ਖੜੇ ਕਰ ਦਿਓ। ਮੇਰੀ ਮੇਰੀ ਵੀਡੀਓ ਜਾਂਦਿਆਂ ਤੱਕ ਵੀ ਠੀਕ ਹੈ ਵੀ ਪੁਤਲੇ ਬਣਾ ਕੇ ਖੜੇ ਕਰੋ ਬਈ ਵੀ ਆਹ ਪੁਤਲਾ ਵੀ ਲੋਕਾਂ ਨੂੰ ਦੱਸੋ ਵੀ ਆਹ ਵਾ ਆ ਆਹ ਜਿਹੜਾ ਸਾਨੂੰ ਖਰਾਬ ਕਰਨ ਡਿਆ, ਇਹਦੀਆਂ ਨੀਤੀਆਂ ਪਾਲਿਸੀਆਂ ਸਾਨੂੰ ਮਾਰਨ ਡਈਆਂ। ਐ ਪੂਰੇ ਲੋਕਾਂ ਦੇ ਵਿੱਚ ਪੁਤਲਾ ਸਾੜਨ ਵਾਲੀ ਗੱਲ ਚੱਲ ਜੇ ਘਰ ਘਰ ਚੁੱਲ੍ਹੇ ਚੁੱਲ੍ਹੇ ਤੱਕ। ਤੇ ਜਿੱਦਣ ਪ੍ਰੋਗਰਾਮ ਹੋਊਗਾ ਉਦੋਂ ਦੱਸਾਂਗੇ Punjab ਦੇ ਵਿੱਚ ਵੀ ਕਿੰਨੇ ਲੱਖ ਲੋਕ ਨਿਕਲੇ ਆ, ਠੀਕ ਹੈ, ਪੂਰੀ ਦੁਨੀਆ 'ਚ। ਇਸ ਕਰਕੇ Punjab, ਹਰਿਆਣਾ, ਹਿਮਾਚਲ, ਯੂਪੀ ਔਰ ਵੱਡਾ ਹਿੱਸਾ ਸਾਡਾ ਰਾਜਸਥਾਨ ਦਾ, ਇਲਾਕਿਆਂ 'ਚ ਪੰਜਾਬੀ ਵੀ ਲੋਕ ਸਮਝਦੇ ਆ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਲੋਕਾਂ ਤੱਕ ਪੁੱਜ ਜਾਵੇ। ਅੱਜ ਜਿਹੜਾ ਅੰਦੋਲਨ ਆ ਸ਼ੰਭੂ ਬਾਰਡਰ ਤੇ ਜਿਹੜੇ ਜਿਹੜੇ ਬੈਠੇ ਆ, ਇਹ ਤਿੰਨ ਸੌ ਸਤਾਈ ਦਿਨਾਂ ਵਿੱਚ ਚਲਾ ਗਿਆ ਔਰ ਤੁਸੀਂ ਦੇਖੋਗੇ ਚੰਦ ਦਿਨਾਂ 'ਚ ਇਹਨੇ ਸਾਲ ਵੀ ਪੂਰਾ ਕਰ ਲੈਣਾ। ਔਰ ਅੰਦੋਲਨ ਉਦੋਂ ਤੱਕ ਚਲਾਵਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਹੈਗੀਆਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਬਈ।